ਕਿੱਥੇ ਚੱਲੇ? ਕਿੱਥੇ ਚੱਲੇ? ਕਿੱਥੇ ਚੱਲੇ? ਹੈਲੋ। ਹਾਏ, ਕਿੱਥੇ ਚੱਲੇ ਆ? ਕਿੱਥੇ ਚੱਲੇ ਜੀ? ਓ ਬੱਟੂ। ਹਾਂ? ਧੌਣ ਚ ਢਿੱਲਾ। ਚੱਲੀਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆ ਰਣਇੰਦਰ ਨੂੰ ਲੈ ਕੇ ਚੱਲੇ ਹਾਂ ਆਪਾਂ ਗੁਰਦੁਆਰਾ ਅੜੀਸਰ ਸਾਹਿਬ ਵਿਖੇ। ਤੇ ਅੱਜ ਤੁਹਾਨੂੰ ਗੁਰੂ ਘਰਾਂ ਦੇ ਜਿਹੜੇ ਕਿ ਅੜੀਸਰ ਹੰਡਿਆਇਆ ਦੇ ਵਿੱਚ ਹੀ ਮੌਜੂਦ ਨੇ ਗੁਰੂ ਤੇਗ ਬਹਾਦਰ ਜੀ ਦੇ ਗੁਰੂ ਘਰ, ਉਹਨਾਂ ਦੇ ਕਰਵਾਵਾਂਗੇ ਤੁਹਾਨੂੰ ਸਾਰਿਆਂ ਦੇ ਦਰਸ਼ਨ। ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਿਹਾ ਜੋ। ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਅੜੀਸਰ ਸਾਹਿਬ ਤੇ ਆਜੋ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਗੁਰੂ ਘਰ ਦੇ ਤੇ ਦਿਖਾਉਂਦੇ ਹਾਂ ਅੱਜ ਕਿੰਨੀ ਕੁ ਸੰਗਤ ਆ। ਅੱਜ ਦਿਨ ਮੰਗਲਵਾਰ ਆ ਤੇ ਸਾਡੇ ਰਣਇੰਦਰ ਨੂੰ ਲੱਗਦੀ ਆ ਧੁੱਪ ਤੇ ਅਸੀਂ ਸਿਰ ਤੇ ਹੁਣ ਤੌਲੀਆ ਲੈ ਕੇ ਆਂਦਾ ਕਿਉਂਕਿ ਧੁੱਪ ਥੋੜ੍ਹੀ ਜਿਹੀ ਜ਼ਿਆਦਾ ਲੱਗਦੀ ਹੈ। ਤੇ ਆਜੋ ਹੁਣ ਅੰਦਰ ਪਹਿਲਾਂ ਗੁਰਦੁਆਰਾ ਅੜੀਸਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਦੂਜੇ ਗੁਰੂ ਘਰਾਂ ਦੇ ਵੀ ਜ਼ਰੂਰ ਦਰਸ਼ਨ ਕਰਵਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਨਾਲੋਂ ਥੋੜ੍ਹੀ ਸੰਗਤ ਅੱਜ ਘੱਟ ਆ, ਕਿਉਂਕਿ ਸੰਡੇ ਨੂੰ ਸੰਗਤ ਜ਼ਿਆਦਾ ਹੁੰਦੀ ਆ ਤੇ ਅੱਜ ਦਿਨ ਮੰਗਲਵਾਰ ਆ, ਤਾਂ ਕਰਕੇ ਅੱਜ ਸੰਗਤ ਥੋੜ੍ਹੀ ਜਿਹੀ ਘੱਟ ਲੱਗ ਰਹੀ ਆ। ਤੇ ਬਾਕੀ ਜਿਹੜੇ ਵੀਡੀਓ ਦੇਖ ਰਹੇ ਹੋ, ਮਹਾਰਾਜ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਜਿਹੜੇ ਵੀ ਵੀਡੀਓ ਦੇਖ ਰਹੇ ਨੇ ਤੇ ਜਰੂਰ ਇੱਕ ਸੋਹਣਾ ਜਿਹਾ ਵਾਹਿਗੁਰੂ ਲਿਖ ਕੇ ਕਮੈਂਟ ਜਰੂਰ ਕਰਿਆ ਜੋ। ਤੁਹਾਡੀਆਂ ਵੀ ਆਸਾਂ ਮੁਰਾਦਾਂ ਭਾਵਨਾਵਾਂ ਗੁਰੂ ਤੇਗ ਬਹਾਦਰ ਜੀ ਜਰੂਰ ਪੂਰੀਆਂ ਕਰਨਗੇ। ਹੁਣ ਆਪਾਂ ਪ੍ਰਸ਼ਾਦਾ ਪਾਣੀ ਲਿਆ ਛਕ ਤੇ ਹੁਣ ਥੋੜ੍ਹੇ ਜਿਹੇ ਆਪਾਂ ਖਿਡੌਣੇ ਖਿਡੌਣੇ ਦੇਖਦੇ ਆਂ ਆ ਰਣਇੰਦਰ ਦੇ ਲਈ। ਤੇ ਸਾਡੇ ਰਣਇੰਦਰ ਨੂੰ ਲੱਗਦੀ ਪਈ ਆ ਗਰਮੀ। ਹੈਲੋ ਰਣਇੰਦਰ, ਕਿਵੇਂ ਆ? ਲਓ ਜੀ, ਸਾਡਾ ਬੰਦਾ ਪੂਰਾ ਖੁਸ਼ ਰਹਿੰਦਾ, ਹੈਪੀ ਹੈਪੀ ਮੂਡ 'ਚ ਰਹਿੰਦਾ। ਤੇ ਹੁਣ ਆਪਾਂ ਚੱਲਦੇ ਆਂ ਤੇ ਤੁਹਾਨੂੰ ਬਾਹਰ ਦਾ ਵੀ ਰੌਣਕ ਮੇਲਾ ਜ਼ਰੂਰ ਦਿਖਾਉਂਦੇ ਆਂ। ਤੇ ਬਾਕੀ ਆ ਸੰਗਤ ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਹ ਸ਼ੈੱਡ ਪੂਰਾ ਭਰਿਆ ਹੁੰਦਾ ਸੀ, ਲਾਈਨਾਂ ਲੱਗੀਆਂ ਹੁੰਦੀਆਂ, ਪਰ ਸੰਗਤ ਆਈ ਜਾਂਦੀ ਹੈ, ਸੰਗਤ ਜਾਈ ਜਾਂਦੀ ਹੈ ਤੇ ਫਿਰ ਵੀ ਸੰਗਤ ਬਹੁਤ ਜ਼ਿਆਦਾ ਆ। ਤੇ ਹੁਣ ਰਣਇੰਦਰ ਨੂੰ ਲੈ ਕੇ ਦਿੰਨੇ ਆਪਾਂ ਖਿਡੌਣੇ।
ਆਵੇ ਬਾਜੀ ਲੈਣੀ ਆ? ਹੈ ਮੰਕੂ, ਮੰਕੂ ਬਾਜੀ ਲੈਣੀ? ਮੰਕੂ ਬਾਜੀ ਲੈਣੀ ਜੀ? ਛਣਕਣਾ ਲੈਣਾ, ਛਣਕਣਾ। ਕੀ ਲੈਣਾ? ਕੀ ਲੈਣਾ? ਹਾਂ, ਕੀ ਲੈਣਾ? New, new, new.
ਕੜਾ ਠੀਕ ਆ। ਇਹ ਕਾਲੇ ਹੋ ਜਾਣੇ। ਕੀ ਲੈਣਾ? ਕੀ ਲੈਣਾ ਜੀ? ਛਣਕਣਾ ਲੈਣਾ ਜੀ? ਕੀ ਲੈਣਾ ਜੀ? ਓਏ ਮੋਟੂ।
ਇਹ ਆ ਗੁਰਦੁਆਰਾ ਸੋਹੀਆਣ ਸਾਹਿਬ, ਪਾਤਸ਼ਾਹੀ ਨੌਵੀਂ। ਇਹ ਵੀ ਗੁਰੂ ਤੇਗ ਬਹਾਦਰ ਜੀ ਦਾ ਗੁਰੂ ਘਰ ਆ ਤੇ ਇੱਥੇ ਗੁਰੂ ਤੇਗ ਬਹਾਦਰ ਜੀ ਨੇ ਇਸ ਕਰੀਰ ਦੇ ਨਾਲ ਆਪਣਾ ਘੋੜਾ ਬੰਨ੍ਹਿਆ ਸੀ ਤੇ ਇਸ ਜਗ੍ਹਾ ਤੇ ਇੱਕ ਛੱਪੜੀ ਹੁੰਦੀ ਸੀ। ਇੱਥੇ ਪੰਜ ਇਸ਼ਨਾਨ ਕਰਕੇ ਗੁਰੂ ਜੀ ਨੇ ਇੱਥੇ ਘੋੜਾ ਬੰਨ੍ਹਿਆ ਸੀ ਤੇ ਦੁਪਹਿਰਾ ਕੱਟ ਕੇ ਅੱਗੇ ਚਾਲੇ ਪਾਤੇ ਸੀ। ਇਹ ਵੀ ਅੜੀਸਰ ਸਾਹਿਬ ਤੋਂ 3 ਕਿਲੋਮੀਟਰ ਦੀ ਦੂਰੀ, ਮੇਨ ਬਰਨਾਲਾ ਟੂ ਹੰਡਿਆਇਆ ਰੋਡ ਦੇ ਉੱਪਰ ਹੀ, ਬਠਿੰਡਾ ਟੂ ਬਰਨਾਲਾ ਰੋਡ ਦੇ ਉੱਪਰ ਹੀ ਇਹ ਗੁਰਦੁਆਰਾ ਸੁਸ਼ੋਭਿਤ ਹੈ। ਜੇਕਰ ਅੜੀਸਰ ਸਾਹਿਬ ਆਵੋ ਤਾਂ ਜ਼ਰੂਰ ਇਸ ਗੁਰੂ ਘਰ ਦੇ ਵੀ ਦਰਸ਼ਨ ਜ਼ਰੂਰ ਕਰਿਆ ਜੋ। ਤੇ ਬਹੁਤ ਸੋਹਣਾ ਗੁਰੂ ਘਰ ਬਣਿਆ ਤੇ ਇਸ ਸਾਈਡ ਸਰੋਵਰ ਸਾਹਿਬ ਬਣਿਆ ਹੋਇਆ ਤੇ ਕਾਫੀ ਸ਼ਾਨਦਾਰ ਤੇ ਇਤਿਹਾਸਕ ਗੁਰੂ ਘਰ, ਜ਼ਰੂਰ ਦਰਸ਼ਨ ਕਰਿਆ ਜੋ। ਤੇ ਅੱਗੇ ਤੁਹਾਨੂੰ ਹੋਰ ਗੁਰੂ ਘਰਾਂ ਦੇ ਵੀ ਦਰਸ਼ਨ ਜ਼ਰੂਰ ਕਰਵਾਵਾਂਗੇ। ਇਹ ਸਥਾਨ ਇਤਿਹਾਸ ਮੁਤਾਬਕ ਕੱਚਾ ਗੁਰੂਸਰ ਹੈ। ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਨੇ ਖੁਦ ਇਸ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ ਸੀ। ਜਿਹੜੀਆਂ ਵੀ ਸੰਗਤਾਂ ਇਸ ਅਸਥਾਨ ਦੇ ਦਰਸ਼ਨ ਕਰਨਗੀਆਂ, ਇਸ਼ਨਾਨ ਪਾਣੀ ਕਰਨਗੀਆਂ, ਹਰ ਮਨੋਕਾਮਨਾ ਭਾਵਨਾ ਪੂਰੀ ਹੋਊਗੀ ਤੇ ਦੁੱਖ ਦਲਿੱਦਰ ਦੂਰ ਹੋਣਗੇ। ਜ਼ਰੂਰ ਅੜੀਸਰ ਸਾਹਿਬ ਆਵੋ ਤਾਂ ਇਸ ਗੁਰੂ ਘਰ ਦੇ ਵੀ ਦਰਸ਼ਨ ਜ਼ਰੂਰ ਕਰਿਆ ਜੋ। ਤੇ ਇਹ ਆ ਇੱਥੋਂ ਦਾ ਮਾਣਮੱਤਾ ਇਤਿਹਾਸ, ਜ਼ਰੂਰ ਪੜ੍ਹ ਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਹੈ ਜੀ ਗੁਰੂ ਘਰ ਗੁਰਦੁਆਰਾ ਗੁਰੂਸਰ ਪੱਕਾ ਪਾਤਸ਼ਾਹੀ ਨੌਵੀਂ। ਇਹ ਹੈ ਇੱਥੋਂ ਦਾ ਇਤਿਹਾਸ। ਜ਼ਰੂਰ ਇਤਿਹਾਸ ਪੜ੍ਹ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਇਹ ਗੁਰੂ ਘਰ ਵੀ ਹੰਡਿਆਇਆ ਦੇ ਵਿੱਚ ਹੀ ਵੱਡਾ ਗੁਰੂ ਘਰ ਮੌਜੂਦ ਹੈ। ਇੱਕ ਪਹਿਲਾਂ ਜਿਹੜਾ ਗੁਰੂ ਘਰ ਦੇ ਦਰਸ਼ਨ ਕੀਤੇ ਆ ਉਹ ਕੱਚਾ ਗੁਰੂਸਰ ਆ ਤੇ ਇਹ ਆ ਗੁਰੂਸਰ ਪੱਕਾ। ਤੇ ਇੱਥੇ ਵੀ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ, ਕਾਫੀ ਖੁੱਲ੍ਹੀ ਜਗ੍ਹਾ ਦੇ ਵਿੱਚ, ਤੇ ਇੱਥੇ ਵੀ ਸਰੋਵਰ ਸਾਹਿਬ ਮੌਜੂਦ ਹੈ। ਜਿਹੜੀਆਂ ਸੰਗਤਾਂ ਦੇ ਹਰ ਇੱਕ ਦੁੱਖ ਰੋਗ ਦੂਰ ਹੁੰਦੇ ਨੇ, ਬਚਨ ਹੋਏ ਨੇ ਗੁਰੂ ਤੇਗ ਬਹਾਦਰ ਜੀ ਦੇ, ਜਿਹੜਾ ਵੀ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ ਉਸ ਦੇ ਦੁੱਖ ਦਲਿੱਦਰ ਕੋਹੜ ਚਮੜੀ ਦੇ ਰੋਗ ਸਾਰੇ ਦੂਰ ਹੋਣਗੇ। ਇੱਕ ਵਾਰੀ ਇੱਥੇ ਵੀ ਜ਼ਰੂਰ ਦਰਸ਼ਨ ਕਰਕੇ ਜਾਇਆ ਜੋ। ਇਸ ਸਰੋਵਰ ਦੇ ਇਸ਼ਨਾਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ।
ਬੰਟੂ, ਓ ਬੰਟੂ, ਕੀ ਖਾਣਾ ਬੰਟੂ ਨੇ? ਓ ਬੰਟੂ, ਕੀ ਖਾਏਗਾ?
ਉੱਠ ਖੜਿਆ।
ਕੁਛ ਵੀ ਨਹੀਂ, ਕੁਛ ਵੀ ਨਹੀਂ ਦਾਣਾ।
ਆਈਸਕ੍ਰੀਮ।
ਕੀ ਖਾਣਾ ਜੀ? ਕੀ ਜਾਣਾ? ਲੈ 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 ਲੈ। ਰਗੜ ਦੇ ਰਗੜ।